ਦੇਖਣ ਦੇ ਵਿੱਚ ਜਿਹੜਾ ਇਹ ਬੂਟਾ ਬਹੁਤ ਸੋਹਣਾ ਗਾ, ਪਰ ਹਜੇ ਤੱਕ ਜਿਹੜੇ ਇਹਦੇ ਨਤੀਜੇ ਬਿਲਕੁਲ ਵੀ ਵਧੀਆ ਆਪਾਂ ਨੂੰ ਨਹੀਂ ਮਿਲ ਰਹੇ ਹੈਗੇ। ਇਹ ਹੈਗਾ ਜੀ ਪੀਲੇ ਆਲੂ ਬੁਖਾਰੇ ਦਾ ਬੂਟਾ। ਦੋ ਤਿੰਨ ਕੁ ਫਲ ਇਸ ਵਾਰੀ ਪੱਕੇ ਆ, ਇੱਕ ਦੋ ਫਲ ਪਿਛਲੀ ਵਾਰੀ ਪੱਕੇ ਸੀਗੇ। ਸਾਰਾ ਫੁੱਲ ਲਾ ਕੇ ਝੜ ਜਾਂਦਾ। ਪੋਲੀਨੇਸ਼ਨ ਲਈ ਇਹਦੇ ਨੇੜੇ ਕਾਲਾ ਅੰਮ੍ਰਿਤਸਰੀ ਦਾ ਵੀ ਜਿਹੜਾ ਬੂਟਾ ਹੈਗਾ, ਪਰ ਫਿਰ ਵੀ ਇਸ ਬੂਟੇ ਦੇ ਉੱਪਰ ਫਲ ਨਹੀਂ ਆ ਰਿਹਾ। ਹੋ ਸਕਦਾ ਵੱਡੀ ਉਮਰ ਦੇ ਵਿੱਚ ਹੋ ਕੇ ਆ ਕੇ ਆਉਂਦਾ ਹੋਵੇ ਜਾਂ ਫਿਰ ਬਿਲਕੁਲ ਹੀ ਨਾ ਆਉਂਦਾ ਹੋਵੇ ਆਪਣੇ ਮੌਸਮ ਦੇ ਹਿਸਾਬ ਨਾਲ। ਇਹ ਬੂਟਾ ਤਜਰਬੇ ਦੇ ਤੌਰ 'ਤੇ ਲਾਇਆ ਗਿਆ ਸੀਗਾ। ਵੈਸੇ ਤਜਰਬੇ ਤੌਰ 'ਤੇ ਵੀ ਨਹੀਂ ਕਹਿ ਸਕਦੇ, ਕਾਫੀ ਸਮਾਂ ਪਹਿਲਾਂ ਕਿਸੇ ਵੀਰ ਦੁਆਰਾ ਜਿਹੜਾ ਆਲੂ ਬੁਖਾਰੇ ਦਾ ਬੂਟਾ ਕਹਿ ਕੇ ਜਿਹੜਾ ਦਿੱਤਾ ਗਿਆ ਸੀ ਕਿ ਵੱਡੇ ਆਲੂ ਬੁਖਾਰੇ ਲੱਗਦੇ ਆ, ਪਰ ਜਿਹੜਾ ਇਹ 'ਤੇ ਪੀਲੇ ਜਿਹੇ ਰੰਗ ਦੇ ਆਲੂ ਬੁਖਾਰੇ ਲੱਗਦੇ ਆ। ਅਤੇ ਇਹ ਚੀਜ਼ ਕਾਫੀ ਸਾਰੀ ਨਰਸਰੀਆਂ ਦੇ ਉੱਪਰ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ ਕਿ ਬੂਟਾ ਕੁਛ ਹੋਰ ਕਹਿ ਕੇ ਦਿੱਤਾ ਜਾਂਦਾ ਅਤੇ ਬਾਅਦ ਦੇ ਵਿੱਚ ਕੁਛ ਹੋਰ ਨਿਕਲ ਆਉਂਦਾ ਗਾ। ਸੋ ਜਿੱਥੇ ਤਜਰਬਿਆਂ ਦੇ ਤੌਰ 'ਤੇ ਬੂਟੇ ਵੇਚੇ ਜਾਂਦੇ ਹੋਣ, ਜਾਣੀ ਕਿ ਉੱਥੋਂ ਖਰੀਦਣੇ ਆਪਣੇ ਲਈ ਨੁਕਸਾਨਦਾਇਕ ਹੁੰਦੇ ਆ। ਜਿੱਥੇ ਆਪਾਂ ਨੂੰ ਬਕਾਇਦਾ ਪਤਾ ਹੋਵੇ ਜਿਹੜਾ ਵਰਾਇਟੀਆਂ ਦਾ, ਜਾਂ ਉੱਥੋਂ ਆਪਾਂ ਬੂਟਾ ਖਰੀਦਦੇ ਹਾਂ, ਤਾਂ ਆਪਣਾ ਉਹਦੇ ਵਿੱਚ ਕਾਫੀ ਸਾਰਾ ਫਾਇਦਾ ਹੋ ਜਾਂਦਾ। ਧੰਨਵਾਦ ਜੀ।